ਇਸ ਪੌੜੀ ਦਾ ਜਾਪ ਸ਼ਨੀਵਾਰ ਤੋਂ ਆਰੰਭ ਕਰੋ। ਇਕਤਾਲੀ ਦਿਨਾਂ ਵਿੱਚ ਇੱਕੀ ਹਜ਼ਾਰ ਪਾਠ ਕਰਨ ਨਾਲ ਨਗਰ ਸਭਾ ਵਿੱਚ ਉੱਚੀ ਪਦਵੀ ਮਿਲੇ, ਰਾਜਾ ਅਧੀਨ ਹੋਵੇ, ਨੇਤਰ ਰੋਗ ਨਾਸ ਹੋਵਣ। ਇਸ ਤਰ੍ਹਾਂ ਦੇ ਗਿਆਨਵਰਧਕ ਵੀਡੀਓ ਵੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਵੀਡੀਓ ਨੂੰ ਲਾਈਕ ਕਰੋ। ਕਮੈਂਟ ਵਿੱਚ ਵਾਹਿਗੁਰੂ ਜੀ ਲਿਖਣਾ ਨਾ ਭੁੱਲੋ। ਪਉੜੀ ਤੇਤੀਵੀਂ। ਆਖਣ ਜੋਰ ਚੁੱਪੈ ਨ ਜੋਰ, ਜੋਰ ਨ ਮੰਗਣ ਦੇਣ ਨਾ ਜੋਰ, ਜੋਰ ਨ ਜੀਵਨ ਮਰਨ ਨਾ ਜੋਰ, ਜੋਰ ਨ ਰਾਜ ਮਾਲ ਮਾਨ ਸੋਰ, ਜੋਰ ਨ ਸੁਰਤੀ ਗਿਆਨ ਵਿਚਾਰ, ਜੋਰ ਨ ਜੁਗਤੀ ਛੁਟੈ ਸੰਸਾਰ। ਜਿਸ ਹੱਥ ਜੋਰ ਕਰ ਵੇਖੈ ਸੋਇ, ਨਾਨਕ ਉਤਮ ਨੀਚ ਨਾ ਕੋਇ। ਵਿਆਖਿਆ। ਅਕਾਲ ਪੁਰਖ ਦੀ ਰਜ਼ਾ ਬਗੈਰ ਇਸ ਜੀਵ ਵਿੱਚ ਕੁਝ ਵੀ ਕਹਿਣ ਅਤੇ ਚੁੱਪ ਰਹਿਣ ਦੀ ਤਾਕਤ ਨਹੀਂ ਹੈ, ਭਾਵ ਰਸਨਾ ਨੂੰ ਚਲਾਉਣਾ ਜੀਵ ਦੇ ਵੱਸ 'ਚ ਨਹੀਂ। ਮੰਗਣ ਦੀ ਵੀ ਇਸ ਵਿੱਚ ਤਾਕਤ ਨਹੀਂ ਹੈ ਅਤੇ ਨਾ ਹੀ ਕੁਝ ਦੇਣ ਦੀ। ਜਿਉਣਾ ਅਤੇ ਮਰਨਾ ਵੀ ਜੀਵ ਦੇ ਹੱਥ ਨਹੀਂ। ਜੇ ਜੀਵ ਚਾਹੇ ਕਿ ਮੈਂ ਸਦਾ ਜਿਉਂਦਾ ਹੀ ਰਹਾਂ, ਤਾਂ ਵੀ ਇਸ ਵਿੱਚ ਜ਼ੋਰ ਨਹੀਂ ਹੈ, ਕਿਉਂਕਿ ਕਈ ਵਾਰ ਮਨੁੱਖ ਬਿਮਾਰੀ ਵਿੱਚ ਹੀ ਮੌਤ ਨੂੰ ਪ੍ਰਾਪਤ ਹੋ ਜਾਂਦਾ ਹੈ। ਇਸ ਕਰਕੇ ਮਰਨਾ ਵੀ ਉਸ ਦੇ ਵੱਸ ਵਿੱਚ ਨਹੀਂ ਹੈ। ਧਨ ਮਾਲ ਅਤੇ ਸ਼ੋਹਰਤ ਪ੍ਰਾਪਤ ਕਰਨ ਵਿੱਚ ਵੀ ਜੀਵ ਦਾ ਕੋਈ ਇਖਤਿਆਰ ਨਹੀਂ ਹੈ। ਜਿਨ੍ਹਾਂ ਵਾਸਤੇ ਮਨ ਵਿੱਚ ਜੋ ਜਨੂੰਨ ਹੁੰਦਾ ਹੈ, ਸ਼ਰੂਤੀ ਵੇਦਾਂ ਦੇ ਗਿਆਨ ਦੀ ਵਿਚਾਰ ਕਰਨਾ ਦਾ ਵੀ ਇਸ ਵਿੱਚ ਜ਼ੋਰ ਨਹੀਂ ਹੈ। ਸੰਸਾਰ ਤੋਂ ਮੁਕਤ ਹੋਣ ਦੀਆਂ ਛੇ ਸ਼ਾਸਤਰਾਂ ਵਿੱਚ ਦਿੱਤੀਆਂ ਗਈਆਂ ਜੁਗਤੀਆਂ ਧਾਰਨ ਦਾ ਵੀ ਇਸ ਵਿੱਚ ਬਲ ਨਹੀਂ ਹੈ। ਜਿਸ ਸਰਬ ਸ਼ਕਤੀਮਾਨ ਅਕਾਲ ਪੁਰਖ ਦੇ ਹੱਥ 'ਚ ਤਾਕਤ ਹੈ, ਉਹੀ ਰਚਨਾ ਕਰਕੇ ਸੰਭਾਲ ਕਰ ਰਿਹਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ ਕਿ ਫਿਰ ਤਾਂ ਇਹੀ ਸਮਝਣਾ ਚਾਹੀਦਾ ਹੈ ਕਿ ਇਸ ਸੰਸਾਰ ਵਿੱਚ ਨਾ ਕੋਈ ਆਪਣੀ ਮਰਜ਼ੀ ਨਾਲ ਨੀਚ ਹੈ, ਨਾ ਉੱਤਮ ਹੈ। ਉਹ ਨਿਰੰਕਾਰ ਜਿਸ ਨੂੰ ਲੇਖੇ ਮੁਤਾਬਕ ਜਿਵੇਂ ਰੱਖਦਾ ਹੈ, ਤਿਵੇਂ ਹੀ ਉਹ ਰਹਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।